ਯਾਮਿਨੀ ਗੋਮਰ ਨੇ ਜਨਤਾ ਅਤੇ ਵਰਕਰਾਂ ਦਾ ਕੀਤਾ ਧੰਨਵਾਦ।
ਮੇਰਾ ਏਜੰਡਾ ਸਿਰਫ ਇੰਨਾ ਹੀ ਹੈ ਕਿ ਮੈਂ ਜਿੰਨੇ ਵੀ ਵੋਟਰਸ ਨੇ ਆਪਣੇ ਦਿਲੋਂ ਵੋਟ ਪਾਏ, ਹਰ ਹਲਕੇ, ਹੁਸ਼ਿਆਰਪੁਰ ਦੇ ਹਰ ਹਲਕੇ ਦੇ ਵੋਲੰਟੀਅਰਸ ਜਿਨ੍ਹਾਂ ਨੇ ਆਪਣੇ ਵੱਲੋਂ ਆਪਣੇ ਦਿਲ ਦੀ ਆਵਾਜ਼ ਸੁਣ ਕੇ ਪਾਰਟੀ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਦੁਪਹਿਰ ਦੇਖੀ, ਨਾ ਉਹਨਾਂ ਨੇ ਧੁੱਪ ਦੇਖੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਬਿਨਾਂ ਕੁਝ ਸੋਚੇ ਸਿਰਫ ਪਾਰਟੀ ਦੇ ਨਾਂ ਤੇ ਤੁਰੇ ਰਹੇ ਤੇ ਜੋ ਵੋਟਸ ਪੋਲ ਹੋਏ, ਉਹ ਸਾਰੇ ਉਹਨਾਂ ਦੇ ਸਦਕੇ ਹੋਏ। ਤੇ ਇਹ ਅੱਜ ਜਿਹੜੀ ਮੀਟਿੰਗ ਬੁਲਾਈ ਹੈ, ਇਹ ਸਿਰਫ ਉਹਨਾਂ ਨੂੰ thanks ਕਰਨ ਲਈ ਬੁਲਾਈ ਹੈ ਕਿ ਮੈਂ ਸ਼ਾਇਦ ਜੋ ਕੁਝ ਉਹਨਾਂ ਨੇ ਪਾਰਟੀ ਲਈ ਕੀਤਾ, ਮੇਰੇ ਲਈ ਕੀਤਾ, ਚਾਹੇ ਉਹ ਵੋਲੰਟੀਅਰਸ ਨੇ ਪਾਰਟੀ ਦੇ ਜਾਂ ਉਹ ਵੋਟਰਸ ਨੇ, ਉਹ ਮੈਂ ਕਦੀ ਉਹਨਾਂ ਦਾ ਦੇਣਾ ਦੇ ਨਹੀਂ ਸਕਦੀ। ਤੇ ਇਹ ਪ੍ਰੋਮਿਸ ਜ਼ਰੂਰ ਕਰਦੀ ਹਾਂ ਸਾਰਿਆਂ ਦੇ ਨਾਲ ਕਿ ਹਮੇਸ਼ਾ ਹੀ ਹਰ ਵਕਤ ਉਹਨਾਂ ਦੇ ਨਾਲ ਮੈਂ ਖੜੀ ਰਵਾਂਗੀ।
ਮੈਡਮ ਜੀ, ਠੀਕ ਹੈ ਕਿ ਹੁਸ਼ਿਆਰਪੁਰ ਦੇ ਜਿਹੜੇ ਕਾਂਗਰਸ ਦੇ ਕਾਰਜਕਰਤਾ ਸੀਗੇ, ਨੇਤਾ ਸੀਗੇ, ਉਹਨਾਂ ਨੇ ਤੁਹਾਡਾ ਸਾਥ ਦਿੱਤਾ।
ਜੀ।
ਲੱਗਦਾ ਨਹੀਂ ਹੈਗਾ ਕਿ ਪੰਜਾਬ ਕਾਂਗਰਸ, ਸੈਂਟਰ ਕਾਂਗਰਸ ਦਾ ਅਗਰ ਜਿਹੜਾ ਹੈਗਾ ਸਾਥ ਜ਼ਿਆਦਾ ਮਿਲਦਾ, ਜੀ, ਤੇ ਅੱਜ ਨਤੀਜੇ ਕੁਝ ਹੋਰ ਹੁੰਦੇ?
ਨਹੀਂ, ਪਾਰਟੀ ਨੇ ਵੀ ਆਪਣੇ ਵੱਲੋਂ ਦੇਖੋ, ਟਿਕਟ ਵੀ ਦਿੱਤੀ, ਜਿੰਨਾ ਸਪੋਰਟ ਉਹ ਆਪਣੇ ਵੱਲੋਂ ਕਰ ਸਕਦੇ ਸੀ, ਉਹ ਉਹਨਾਂ ਨੇ ਪੂਰੀ ਤਰੀਕੇ ਨਾਲ ਸਪੋਰਟ ਕੀਤਾ। ਜੋ ਗਾਈਡੈਂਸ ਦੀ ਲੋੜ ਸੀ, ਉਹ ਟਾਈਮ ਟੂ ਟਾਈਮ ਗਾਈਡ ਕਰਦੇ ਰਹੇ ਕਿ ਇਸ ਤਰੀਕੇ ਨਾਲ ਕਰ ਲਓ, ਇਦਾਂ ਕਰ ਲਓ, ਤੇ it's okay.
ਫਿਰ ਵੀ ਤੁਹਾਨੂੰ ਕੀ ਲੱਗਦਾ, ਲੈਪਸ ਕਿੱਥੇ ਰਹਿ ਗਿਆ? ਆਪ ਉਹਦੇ ਟਾਰਗੇਟ ਤੁਸੀਂ ਅਚੀਵ ਕੀਤਾ ਚ ਕੋਈ ਦੋ ਰਾਏ ਨਹੀਂ।
ਜੀ।
ਲੈਪਸ ਕਿੱਥੇ ਰਹਿ, ਕਮੀ ਤੁਹਾਨੂੰ ਕਿੱਥੇ ਲੱਗੀ ਕਿ ਤੁਸੀਂ ਉਹ ਟਾਰਗੇਟ ਫਾਈਨਲ ਟੱਚ ਨਹੀਂ ਕੀਤੇ?
ਸ਼ਾਇਦ ਲੜਾਈ ਬਹੁਤ ਹੀ ਜ਼ਿਆਦਾ ਵੱਡੀ ਸੀ ਤੇ I think ਜਿੰਨੇ ਪੈਸੇ ਉਹ ਲਾ ਸਕਦੇ ਸੀ ਜਾਂ ਉਹਨਾਂ ਨੇ ਲਾਏ, ਮੇਰੇ ਕੋਲ ਨਹੀਂ ਸੀ। ਮੇਰੇ ਕੋਲ ਸਾਧਨਾਂ ਦੀ ਵੀ ਕਮੀ ਸੀ ਤੇ ਤਿੰਨ ਹਲਕੇ ਸਾਡੇ ਖਾਲੀ ਪਏ ਸੀ, ਜਿੱਦਾਂ ਕਿ ਸ਼ੁਰੂ ਤੋਂ ਸਾਰੇ ਕਹਿ ਹੀ ਰਹੇ ਸੀ, ਚੱਬੇਵਾਲ ਖਾਲੀ ਹੈ, ਹੁਸ਼ਿਆਰਪੁਰ ਖਾਲੀ ਹੈ ਤੇ ਭੁਲੱਥ ਤੋਂ ਖੈਰਾ ਜੀ ਸੰਗਰੂਰ ਇਲੈਕਸ਼ਨ ਲੜ ਰਹੇ ਸੀ। ਤਿੰਨ ਹਲਕੇ ਖਾਲੀ ਪਏ ਸੀ, ਪਰ ਫਿਰ ਵੀ ਮੈਂ ਕਹਾਂਗੀ ਕਿ ਸਾਰਿਆਂ ਨੇ ਮਿਲ ਕੇ ਬਹੁਤ ਹੀ ਵਧੀਆ ਲੜਾਈ ਲੜੀ। ਅਸੀਂ ਬਿਲਕੁਲ ਟਫ ਕੰਪੀਟੀਸ਼ਨ ਉਹਨਾਂ ਨੂੰ ਦਿੱਤਾ। ਇੱਕ ਵਾਰ ਤੇ ਮੇਰੇ ਖਿਆਲ ਉਹ ਵੀ ਘਬਰਾ ਹੀ ਗਏ ਹੋਣੇ ਹੈ ਕਿ ਸ਼ਾਇਦ ਉਹ ਜੰਗ ਹਾਰ ਜਾਣਗੇ, ਬਟ ਚਲੋ ਕੋਈ ਨਹੀਂ।
ਮੈਮ, ਲੱਗਦਾ ਕਿ ਸਟਾਰ ਪ੍ਰਚਾਰਕ ਜਿਹੜਾ ਆਪ ਆਇਆ, ਉਹਦੀ ਵੀ ਕਮੀ ਕਿਤੇ ਨਾ ਕਿਤੇ ਰਹੀ ਅਗਰ
ਹਾਂ, ਹੋ ਸਕਦਾ ਹੈ, ਪਰ ਸਟਾਰ ਪ੍ਰਚਾਰਕ ਦਾ ਇਦਾਂ ਸੀ ਕਿ ਸਾਡੇ ਕੋਲ ਦਿਨ ਬਹੁਤ ਘੱਟ ਸੀ। ਜੇ ਅਸੀਂ ਇੱਕ ਵੱਡੀ ਮੀਟਿੰਗ ਅਰੇਂਜ ਕਰਦੇ ਤਾਂ ਇਹ ਹੋ ਸਕਦਾ ਸੀ ਕਿ 2 ਤੋਂ 3 ਦਿਨ ਜੋ ਸਾਡਾ ਵੋਲੰਟੀਅਰਸ ਨੂੰ ਮਿਲਣ ਦਾ ਜਾਂ ਹਲਕੇ ਦੇ ਵਿੱਚ ਵਿਜ਼ਿਟ ਸੀ, ਹੋ ਸਕਦਾ ਹੈ ਕਿ ਉਹ ਨਾ ਹੋ ਸਕਦੀ। ਤੇ ਸਾਰੇ ਵੋਲੰਟੀਅਰਸ ਨੇ ਵੀ ਇਸੀ ਕੰਮ 'ਚ ਜੁਟ ਜਾਣਾ ਸੀ ਕਿ ਬਈ ਰੈਲੀ ਦੀ ਤਿਆਰੀ ਕਰਨ 'ਚ ਤਾਂ ਲੋਕਾਂ ਨੂੰ ਇਕੱਠੇ ਕਰਨ 'ਚ, ਤਾਂ ਇਸ ਕਰਕੇ ਥੋੜਾ ਜਿਹਾ ਉਹ ਰਹਿ ਗਿਆ।